ਸਿਰ ਸਾਹ ਦਾ ਸਾਹ ਹੋ ਜਿਸ ਪਾਸੇ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟ ਪਦੀਆ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਗੁਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਾਸ ਚੋਗ ਚੁਗ ਹੈ ਪ੍ਰਭ ਪਾਵਾਂ ਸਰਵਰ ਮਹਿ ਹੰਸ ਪਰਨ ਪੱਤ ਪਾਵਾਂ ਗੋਰ ਸਾਗਰ ਰਤਨੀ ਭਾਰ ਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਾਸ ਚੋਗ ਚੁਗ ਹੈ ਪ੍ਰਭ 파ਵਾ ਸਰ ਵਰ ਮਹਿ ਹੰਸ pran pat pawa ਕਯ ਬਗ ਬਪੁੜਾ ਛੱਪੜੀ ਨਾਏ ਕੀ ਚੜ ਡੂਬਾ ਮੈਲੁ ਨ ਜਾਏ ਰਹਾਉ ਰੱਖੇ ਰੱਖੇ ਚਰਨ ਤਾਰੇ ਵਿਚਾਰੇ ਦੋਬੇ ਦਾ ਛੋੜ ਭਾਈ ਨਿਰੰਕਾਰੇ ਮੁਕਤ ਪਦਾਰਥ ਹਾਰੇ ਰਸ ਚਾਖੇ ਆਮਣ ਜਾਣ ਰਹੀ ਗੁਰ ਰਾਖੇ ਸਰਵਰ ਹੰਸਾ ਛੋਡ ਨ ਜਾਏ प्रेम भगत कार सहज समाए सर्वम है हंसो हंसम है सागर अकथ कथा ਗੁਰ ਬਚਨੀ ਆਦਰ ਸੋਨ ਮੰਡਲ ਇਕ ਜੋਗੀ ਬੈਸੇ ਨਾਰਨ ਪਰਖ ਕਹ ਕੋ ਕੈਸੇ ਤ੍ਰਿਪਵਨ ਜੋਤ ਰਹੇ ਲੇਵ ਲਾਈ ਸੋਰੇ ਨਾਰ ਨਾਥ ਸੱਚੇ ਸਰਨਾਈ ਆਨੰਦ ਮੂਲ ਅਨਾਥ ਅਧਾਰੇ ਗੁਰਮੁਖ ਭਗਤ ਸਹਜੇ ਬੀਚਾਰੀ ਭਗਤ ਵੱਸਲ ਭੈ ਕਾਟਣ ਹਾਰੇ ਹੋ ਮਾਇ ਮਾਰ ਮਿਲੇ ਪਗ ਧਾਰੇ ਅਨਿਕ ਯਤਨ ਕਾਰੇ ਕਾਲ ਸੰਤਾਏ ਮਰਨ ਲਿਖਾਏ ਮੰਡਲ ਮਹਿ ਆਏ ਜਨਮ ਪਦਾਰਥ ਦੁਬਿਦਾ ਖੋਵਾਏ ਆਪਨਾ ਚੀਨਸ ਭ੍ਰਮ ਭ੍ਰਮ ਰੂਬਾ ਕਹ ਤਾ ਪੜ ਤਾ ਸੁਣ ਤਾ ਏਕ ਧੀਰਜ ਧਰਮ ਧਰਣੀ ਧਰ ਟੇਕ ਜਤ ਸਤ ਸੰਜਮ ਹਿਦੈ ਸਮਾਏ ਚੌਥੇ ਪਦ ਕੋ ਜੇ ਮਨ ਪਤੀ ਆਏ ਸਾਚੇ ਨਿਰਮਲ ਮੈਲ ਨ ਲੱਗਾ ਗੁਰ ਕਾ ਸਬਦ ਪਰਮ ਭਉ ਭਗ। ਸੂਰਤਿ ਮੂਰਤਿ ਆਦਿ ਅਨੂਪ। ਨਾਨਕ ਜਤ ਚਾਏ ਸਾਚ ਸਰੂਪਾ ਸਾਚੇ ਨਿਰਮਲ ਮੈਲ ਨ ਲੱਗਾ ਗੁਰ ਕਾ ਸਬਦ ਪਰਮ ਭਉ ਭਗਤ ਸੂਰਤ ਮੂਰਤ ਆਦ ਅਨੂਪਾ ਨਾਨਕ ਜਾਚੈ ਸਚੁ ਸਰੂਪਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤ ਤਨਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟ ਪਦੀਆ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਗੁਰ ਸਾਗਰ ਰਤਨੀ ਭਰ ਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਸ ਚੋਗ ਚੁਗ ਹੈ ਪ੍ਰਭ ਭਾਵੈ ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ ਫਿਰਤ ਫਿਰਤ ਪ੍ਰਭ ਆਇਆ ਰਿਆ ਤਉ ਸਰਨਾਏ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਾਵਣ ਸਰਸੀ ਕਾਮਣੀ चरण कमल स्योप्यारो मन सच्च रंग इको नाम अदार। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ ਮਨ ਤਨ ਰਤ ਸੱਚ ਰੰਗ ਕੋ ਨਾਮ ਅਦਾਰ ਵਿਖਿਆ ਰੰਗ ਕੂਡਾ ਵਿਆ ਦਿਸਨ ਸਬੇ ਸ਼ਾਰ ਹਾਰੇ ਅੰਮ੍ਰਿਤ ਬੂੰਦ ਸੁਹਾਵਾਣੀ ਮੇਲਾ ਸਾਦ ਪੀਵਣ ਹਾਰ ਵਾਣ ਤੈਨ ਪ੍ਰਭ ਸੰਗ ਮੌਲਿਆ ਸਮਰਤ ਪੁਰਖੇ ਆਪਾਰ ਹਾਰੇ ਮਿਲਣਾ ਨੋ ਮਨ ਲੋਚਦਾ ਟਰਮ ਮਿਲਾਵਣ ਹਾ ਜਿਨੇ ਸਖੀਏ ਪ੍ਰਭ ਪਾਇਆ ਹਉ ਤਿੰਨ ਕਾ ਸਦ ਬਲਿਹਾਰ ਨਾਨਕ ਹਰ ਜੀ ਮਾਇਆ ਕਾਰੇ ਸਬਦੇ ਸਵਾਰਣ ਹਾਰ ਸਾਮਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਓਰ ਹਾਰ ਨੰਕ ਹਰ ਜੀ ਮਾਇਆ ਕਾਰੇ ਸਬ ਦੇ ਸਵਾਰਣ ਹਾਰ